ਕਾਂਗਰਸ ਦੇ ਵਰਕਰ ਤੇ ਕਾਂਗਰਸ ਦੇ ਲੀਡਰ ਪੁੱਛ ਰਿਹਾ ਵੀ ਲੁਧਿਆਣੇ ਦੇ ਅੰਦਰ ਕੋਈ ਕਾਂਗਰਸੀਆ ਹੈ ਨਹੀਂ ਸੀ।
ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਰਾਜਾ ਵੜਿੰਗ ਜਿਹੜਾ ਵਾ ਉਤਾਰਿਆ ਗਿਆ।
ਪ੍ਰਤਾਪ ਬਾਜਵੇ ਨੂੰ ਕਹੇ ਇਹਦੇ ਕਵਰਿੰਗ ਕੈਂਡੀਡੇਟ ਦੇ ਕਾਗਜ਼ ਤੂੰ ਭਰ ਲਈ, ਇਹ ਰਾਜੇ ਵੜਿੰਗ ਨੇ ਛੱਡ ਕੇ ਭੱਜ ਜਾਣਾ ਵਾ, ਤੈਨੂੰ ਦੁਬਾਰਾ ਨਾ ਲੜਨਾ ਪੈ ਜਾਵੇ। ਅੰਮ੍ਰਿਤਾ ਵੜਿੰਗ ਉਹ ਆਪਣੇ ਆਪ ਕਾਂਗਰਸ ਦੇ ਪੰਜੇ ਨੂੰ ਜੋੜੀ ਜਾਂਦੀ ਆ ਬਾਬੇ ਨਾਨਕ ਦੇ ਪੰਜੇ ਨਾਲ। ਉਧਰੋਂ ਬਿੱਟੂ ਜੀ ਆ ਜਿਹੜੇ ਬੀਜੇਪੀ 'ਚ ਗਏ ਹੋਏ ਆ, ਉਹ ਕਹਿੰਦੇ ਮੈਨੂੰ ਪੱਗ ਹੀ ਰਾਹੁਲ ਗਾਂਧੀ ਨੇ ਦਿੱਤੀ ਆ, ਬੰਨਣੀ ਸਿਖਾਈ ਆ। ਪ੍ਰਤਾਪ ਬਾਜਵੇ ਨੂੰ ਇਹ ਕਹੋ ਬਈ ਤੁਸੀਂ ਹੁਣ ਜੋ ਕਿਲਾਬੰਦੀ ਕਰਦੇ ਹੋ, ਪਹਿਲਾਂ ਹੀ ਲੋਕਾਂ ਦਾ ਕੋਈ ਸਵਾਰ ਦਿੰਦੇ, ਪੰਜ ਸਾਲ ਰਾਜ ਰਿਹਾ ਤੁਹਾਡੇ ਕੋਲ। ਤੇ ਪ੍ਰਤਾਪ ਬਾਜਵੇ ਦੇ ਤਾਂ ਆਪਣੇ ਘਰ ਦੇ ਉੱਤੇ ਇੱਕ ਉੱਪਰ ਇਹਦੇ ਭਰਾ ਨੇ ਬੀਜੇਪੀ ਦਾ ਝੰਡਾ ਲਾਇਆ, ਥੱਲੇ ਪ੍ਰਤਾਪ ਬਾਜਵਾ ਜੀ ਕਾਂਗਰਸ ਦਾ ਲਾਈ ਬੈਠੇ ਆ। ਵਪਾਰ ਦੇ ਤੌਰ ਦੇ ਉੱਤੇ ਕਰਦੇ ਆ ਇਹ ਲੋਕ ਰਾਜਨੀਤੀ, ਇਹ ਕੋਈ ਸੇਵਾ ਭਾਵਨਾ ਨਾਲ ਥੋੜ੍ਹਾ ਕਰਦੇ ਆ। ਸੋਨੇ ਦਾ ਚਮਚ ਲੈ ਕੇ ਜੰਮੇ ਹੋਏ ਬੰਦੇ ਆ, ਨਾ ਇਹਨਾਂ ਨੂੰ ਗਲੀਆਂ ਦੇ ਨਾਲ ਮਤਲਬ ਆ, ਨਾ ਇਹਨਾਂ ਨੂੰ ਸੜਕਾਂ ਨਾਲ ਮਤਲਬ ਆ।
ਤੇਰਾਂ ਜ਼ੀਰੋ ਦਾ ਤੁਸੀਂ ਨਾਰਾ ਦਿੱਤਾ, ਦੂਜੇ ਪਾਸੇ ਬੀਜੇਪੀ ਵਾਲੇ ਕਹਿੰਦੇ ਨੇ ਕਿ ਇਸ ਵਾਰ ਚਾਰ ਸੌ ਪਾਰ।
ਚਾਰ ਸੌ ਛੱਡ ਹਜ਼ਾਰ ਪਾਰ ਕਹੀ ਜਾਣ ਉਹ, ਪਰ ਜਿਹੜਾ ਲੁ- ਲੁਧਿਆਣੇ ਲੋਕ ਸਭਾ ਦਾ ਉਹਨਾਂ ਦਾ ਮੈਂਬਰ ਆ ਜਿਹੜਾ ਇਲੈਕਸ਼ਨ ਲੜ ਰਿਹਾ ਰਵਨੀਤ ਬਿੱਟੂ, ਉਹ ਨਹੀਂ ਕਿਸੇ ਵੀ ਗਿਣਤੀ ਚ ਆਉਂਦਾ।
ਖਹਿਰਾ ਵੀ ਲਗਾਤਾਰ ਭਾਵੇਂ ਬੇਸ਼ੱਕ ਸੰਗਰੂਰ ਤੋਂ ਲੜ ਰਹੇ ਨੇ, ਕਹਿੰਦੇ ਨੇ ਕਿ Bhagwant Mann ਵੱਲੋਂ ਬਿੱਟੂ ਨਾਲ ਯਾਰੀ ਨਿਭਾਉਣ ਦੇ ਚਲਦੇ ਤੁਹਾਨੂੰ ਉਤਾਰਿਆ ਗਿਆ, ਕਹਿੰਦੇ ਹਲਕਾ ਕੈਂਡੀਡੇਟ ਉਤਾਰਤਾ।
ਤਾਂ ਹੀ ਪੰਜਾਬ ਦਾ ਪ੍ਰਧਾਨ ਲ- ਲਿਆਉਣਾ ਪੈ ਗਿਆ। ਸੁਖਪਾਲ ਖਹਿਰੇ ਨਾਲ ਦਸ ਕਿੱਲੋ ਵਜਨ ਵੀ ਜ਼ਿਆਦਾ ਵਾ, ਜੇ ਭੱਜ ਕੇ ਦੇਖਣਾ ਭੱਜ ਕੇ ਦੇਖ ਲਵੇ, ਜੇ ਘੁਲ ਕੇ ਦੇਖਣਾ ਘੁਲ ਕੇ ਦੇਖ ਲਵੇ।
ਤੁਸੀਂ ਉਸ ਸਟੇਟਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਸੀ, ਕਹਿੰਦੇ ਸੀਗੇ ਕਿ ਇਹ ਸਾਡੇ ਹੀ ਭੇਜੇ ਹੋਏ ਬੰਦੇ ਨੇ, ਕਹਿੰਦੇ ਕਿ ਨੇ ਕਿ ਅਗਲੀ ਫਰਵਰੀ ਦੋ ਹਜ਼ਾਰ ਪੱਚੀ ਦੀ ਫਰਵਰੀ ਇਹ ਦੇਖਿਓ, ਕਹਿੰਦੇ ਸਰਕਾਰ ਵੀ ਇਹਨਾਂ ਇਹਨਾਂ ਦੇ ਜ਼ਰੀਏ ਹੀ ਬਣੂਗੀ।
ਆਹੋ, ਉਹ ਤਾਂ ਬਹੁਤ ਭਵਿੱਖਬਾਣੀਆਂ ਕਰਦਾ, ਉਹਦੀ ਆਪਣੀ, ਉਹਨੂੰ ਕਹਾ ਆਪ ਹੀ ਮਜ਼ਬੂਤ ਹੋ ਕੇ ਬੀਜੇਪੀ 'ਚ ਰਹੀ ਹੁਣ, ਇਹਨਾਂ ਨੂੰ ਨਾ ਛੱਡ ਦੀ ਕਿਤੇ ਵੋਟਾਂ ਤੋਂ ਪਹਿਲਾਂ ਪਹਿਲਾਂ। ਕਰਨਾ ਕੀ ਚਾਹੁੰਦੇ ਹੋ ਤੁਸੀਂ? ਬੇਅਦਬੀਆਂ ਤਾਂ ਆਪ ਦੋਨੇ ਪਾਰਟੀਆਂ ਕਰਦੇ ਫਿਰਦੇ ਹੋ, ਉਧਰੋਂ ਬਿੱਟੂ ਜੀ ਕਰਦੇ ਫਿਰਦੇ ਆ, ਉਧਰੋਂ ਰਾਜਾ ਵੜਿੰਗ ਕਰਦਾ ਫਿਰਦਾ।
ਬਿੱਟੂ ਹੁਣ ਕਾਂਗਰਸੀਆਂ ਤੇ ਹੀ ਵਰਦੇ ਨਜ਼ਰ ਆ ਰਹੇ ਨੇ। ਸੁਖਜਿੰਦਰ ਰੰਧਾਵਾ ਨੂੰ ਕਹਿੰਦੇ ਨੇ ਕਿ ਕਾਂਗਰਸ ਦਾ ਇਹ ਉਹ ਬਕਲੋਲ ਲੀਡਰ ਹੈ ਜਿਹੜਾ ਕਾਂਗਰਸ ਨੂੰ ਖਤਮ ਕਰਨ ਤੇ ਤੁਲਿਆ ਵਾ।
ਦੇਖੋ, ਛੱਡਿਆ ਤਾਂ ਬਿੱਟੂ ਨੇ ਵੀ ਕੁਛ ਨਹੀਂ, ਚਵਾਨੀ ਠਿਆਨੀ ਤਾਂ ਦੋਨੇ ਹੀ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਉਮੀਦਵਾਰਾਂ ਵੱਲੋਂ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ VOTING ਡੇ ਨੂੰ ਲੈ ਕੇ ਹੁਣ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਉਨੱਤੀ ਦਿਨ VOTING ਨੂੰ ਰਹਿ ਗਏ ਨੇ। ਜੇ ਗੱਲ ਕੀਤੀ ਜਾਵੇ ਲੁਧਿਆਣਾ ਦੀ ਤਾਂ ਲੁਧਿਆਣਾ ਦੇ ਵਿੱਚ ਉਮੀਦਵਾਰਾਂ ਦੀ ਤਸਵੀਰ ਸਾਹਮਣੇ ਕਲੀਅਰ ਹੋ ਚੁੱਕੀ ਹੈ ਤੇ ਕਾਂਗਰਸ ਵੱਲੋਂ ਆਪਣੇ ਪ੍ਰਧਾਨ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਉਤਾਰਿਆ ਗਿਆ ਵਾ। ਤੇ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ। ਪੱਪੀ ਜੀ, ਲਗਾਤਾਰ ਡਟੇ ਹੋਏ ਹੋ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵਿੱਚ ਹੁਣ ਉਮੀਦਵਾਰਾਂ ਦੀ ਤਸਵੀਰ ਸਾਹਮਣੇ ਹੋ ਚੁੱਕੀ ਹੈ। ਕਿਸ ਤਰ੍ਹਾਂ ਦੇਖਦੇ ਹੋ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਉਮੀਦਵਾਰ ਬਣਾਇਆ ਕਾਂਗਰਸ ਨੇ?
ਦੇਖੋ, ਕਿਸੇ ਨੂੰ ਤਾਂ ਉਮੀਦਵਾਰ ਬਣਾਇਆ, ਪਰ ਗੱਲ ਇਸ ਗੱਲ ਦੀ ਆ, ਅੱਜ ਲੋਕ ਇਸ ਗੱਲ ਨੂੰ ਪੁੱਛ ਰਹੇ ਆ, ਉਹਨਾਂ ਦੇ ਆਪਣੇ ਹੀ ਸਾਥੀ ਕਾਂਗਰਸ ਦੇ ਵਰਕਰ ਤੇ ਕਾਂਗਰਸ ਦੇ ਲੀਡਰ ਪੁੱਛ ਰਹੇ ਆ ਵੀ ਲੁਧਿਆਣੇ ਦੇ ਅੰਦਰ ਕੋਈ ਕਾਂਗਰਸੀਆ ਹੈ ਨਹੀਂ ਸੀ ਜਿਹੜਾ ਅੱਜ ਇੱਥੋਂ ਗਿੱਦੜਬਾਹੇ ਤੋਂ ਲੈ ਕੇ ਆਉਣਾ ਪਿਆ ਵਾ। ਲੋਕੀ ਇਸ ਗੱਲ ਨੂੰ ਉਹਨਾਂ ਦੇ ਆਪਣੇ ਨਹੀਂ ਬਰਦਾਸ਼ਤ ਕਰ ਰਹੇ, ਲੋਕਾਂ ਨੇ ਤਾਂ ਕੀ ਉਹਨੂੰ ਬਰਦਾਸ਼ਤ ਕਰਨਾ ਵਾ। ਇਹ ਲੁਧਿਆਣੇ ਦੇ ਲੋਕਾਂ ਨੂੰ ਐ ਨਾ ਸੋਚਣ ਵੀ ਇਕੱਲੀ ਰਾਜਨੀਤੀ ਦੇ ਤੌਰ ਦੇ ਉੱਤੇ ਵਰਤਣਾ। ਇੱਕ ਤਾਂ ਇਹਨਾਂ ਦੀ ਰਾਜਨੀਤੀ ਦੇਖੋ, ਇੱਕ ਤਾਂ ਧਰਮ ਦੀਆਂ ਗੱਲਾਂ ਨਾਲ ਜੋੜ ਕੇ ਸਾਡੇ ਇਸ਼ਟ ਬਾਬੇ ਨਾਨਕ ਦਾ ਪੰਜਾ ਵਾ, ਇਹ ਆਪਣੇ ਪੰਜੇ ਨੂੰ ਉਹ ਸਾਡੀ ਭੈਣ ਜਿਹੜੀ ਰਾਜਾ ਵੜਿੰਗ ਦੀ ਘਰੋਂ ਆ, ਅੰਮ੍ਰਿਤਾ ਵੜਿੰਗ, ਉਹ ਆਪਣੇ ਆਪ ਕਾਂਗਰਸ ਦੇ ਪੰਜੇ ਨੂੰ ਜੋੜੀ ਜਾਂਦੀ ਆ ਬਾਬੇ ਨਾਨਕ ਦੇ ਪੰਜੇ ਨਾਲ।
ਅੰਮ੍ਰਿਤਾ ਵੜਿੰਗ,
ਉਧਰੋਂ ਬਿੱਟੂ ਜੀ ਆ ਜਿਹੜੇ ਬੀਜੇਪੀ 'ਚ ਗਏ ਹੋਏ ਆ, ਉਹ ਕਹਿੰਦੇ ਮੈਨੂੰ ਪੱਗ ਹੀ ਰਾਹੁਲ ਗਾਂਧੀ ਨੇ ਦਿੱਤੀ ਆ, ਬੰਨਣੀ ਸਿਖਾਈ ਆ, ਰਾਹੁਲ ਗਾਂਧੀ ਦੀ ਪੱਗ ਆ। ਉਹ ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਬੇਅਦਬੀਆਂ ਤਾਂ ਆਪ ਦੋਨੇ ਪਾਰਟੀਆਂ ਕਰਦੇ ਫਿਰਦੇ ਹੋ, ਉਧਰੋਂ ਬਿੱਟੂ ਜੀ ਕਰਦੇ ਫਿਰਦੇ ਆ, ਉਧਰੋਂ ਰਾਜਾ ਵੜਿੰਗ ਕਰਦਾ ਫਿਰਦਾ। ਕੀ ਮਤਲਬ ਆ ਸਾਡੇ ਇਸ਼ਟ ਦੇ ਬਾਬੇ ਨਾਨਕ ਵਾਲਾ ਪੰਜਾ ਕਾਂਗਰਸ ਦਾ ਕਿਵੇਂ ਪੰਜਾ ਹੋ ਸਕਦਾ? ਕਿੰਨੇ ਸਿੱਖਾਂ ਦਾ ਚੁਰਾਸੀ ਦੇ ਵਿੱਚ ਕਤਲ ਹੋਇਆ। ਇਹ ਗੁਰੂ ਨਾਨਕ ਦੇ ਪੰਜੇ ਨਾਲ ਇਹ ਪੰਜੇ ਦਾ ਕੋਈ ਕੰਮ ਨਹੀਂ ਗਾ।
ਤਾਂ ਮਾਫੀ ਵੀ ਮੰਗੀ ਗਈ ਹੈ, ਪਰ ਬੇਸ਼ੱਕ ਐਸਜੀਪੀਸੀ ਇਸ ਮਾਮਲੇ ਨੂੰ ਲੈ ਕੇ ਹੁਣ ਇਲੈਕਸ਼ਨ ਕਮਿਸ਼ਨ ਤੋਂ ਪਹੁੰਚ ਚੁੱਕੀ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਦੇਖੋ, ਆਏ ਇਹਨਾਂ ਦੇ ਮੁੱਦੇ ਸਿਰਫ ਇਹਨਾਂ ਲੋਕਾਂ ਨੇ ਅੱਜ ਤੱਕ ਵੰਡੀਆਂ ਹੀ ਪਾਈਆਂ ਨੇ, ਕਦੇ ਧਰਮ ਦੇ ਨਾਮ ਤੇ, ਕਦੇ ਲੋਕਾਂ ਨੂੰ ਆਪਸ 'ਚ ਲੜਾ ਕੇ। ਇਹਨਾਂ ਦੀ ਰਾਜਨੀਤੀ ਦਾ ਫੰਡਾ ਹੀ ਇਹੀ ਆ, ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ। ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੀ ਆ। ਅੱਜ ਵੀ ਅਸੀਂ ਲੋਕ ਸਭਾ ਤੇ ਜਿੰਨੇ ਵੀ ਜਲਸੇ ਕਰਦੇ ਆ, ਜੋ ਅਸੀਂ ਦੋ ਸਾਲ ਦੇ ਵਿੱਚ ਬਤੌਰ ਵਿਧਾਇਕ ਕੰਮ ਕੀਤਾ ਵਾ, ਹਰ ਕਿਸੇ ਨੂੰ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਆ। ਇਹਨਾਂ ਨੇ ਹਮੇਸ਼ਾ ਰਾਜਨੀਤੀ ਦੇ ਨਾਲ ਧਰਮ ਨੂੰ ਜੋੜ ਕੇ ਹੀ ਵੋਟ ਮੰਗੀ ਆ ਔਰ ਧਰਮ ਨੂੰ ਲੜਾਇਆ ਹੀ ਆ।
ਤਾਂ ਚੌਕੋਨੀ ਮੁਕਾਬਲਾ ਜਿਹੜਾ ਵਾ ਲੁਧਿਆਣਾ 'ਚ ਹੋਏਗਾ, ਬਾਕੀ ਸੀਟਾਂ ਦੇ ਵਿੱਚ ਚੌਕੋਨੀ ਮੁਕਾਬਲਾ ਰਵਨੀਤ ਬਿੱਟੂ, ਰਣਜੀਤ ਢਿੱਲੋਂ ਤੇ ਦੂਜੇ ਪਾਸੇ ਜਿਹੜਾ ਵਾ ਕਾਂਗਰਸ ਦੇ ਰਾਜਾ ਵੜਿੰਗ। ਕਿਸ ਨੂੰ ਮੁਕਾਬਲੇ 'ਚ ਦੇਖਦੇ ਹੋ? ਕਿਉਂਕਿ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਰਾਜਾ ਵੜਿੰਗ ਜਿਹੜਾ ਵਾ ਉਤਾਰਿਆ ਗਿਆ।
ਉਹਨੂੰ ਕਹੋ, ਪ੍ਰਤਾਪ ਬਾਜਵੇ ਨੂੰ ਕਹੋ, ਇਹਦੇ ਕਵਰਿੰਗ ਕੈਂਡੀਡੇਟ ਦੇ ਕਾਗਜ਼ ਤੂੰ ਭਰ ਲਈ, ਇਹ ਰਾਜੇ ਵੜਿੰਗ ਨੇ ਛੱਡ ਕੇ ਭੱਜ ਜਾਣਾ ਵਾ, ਤੈਨੂੰ ਦੁਬਾਰਾ ਨਾ ਲੜਨਾ ਪੈ ਜਾਵੇ ਪ੍ਰਤਾਪ ਬਾਜਵੇ ਨੂੰ। ਚਾਹੇ ਬਿਸਤਰਾ ਇੱਥੇ ਲੈ ਆ, ਪਰ ਲੋਕਾਂ ਨੇ ਮਨ ਬਣਾਇਆ ਵੀ ਕਾਂਗਰਸ ਦਾ ਬਿਸਤਰਾ ਗੋਲ ਕਰਕੇ ਐਤਕੀ ਭੇਜਣਾ ਹੀ ਭੇਜਣਾ।
ਕਹਿੰਦੇ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਪੰਜਾਬ ਦੀ ਸਿਆਸਤ ਜਿਹੜੀ ਆ, ਪੰਜਾਬ ਦੀ ਜਿਹੜੀ ਲੋਕ ਸਭਾ ਕੰਪੇਨ ਆ, ਉਹ ਲੁਧਿਆਣਾ ਤੋਂ ਚਲਾਈ ਜਾਏਗੀ। ਬਹੁਤ ਜਲਦ ਲੁਧਿਆਣਾ ਦੇ ਘਰ ਲੈ ਕੇ ਪੂਰਾ ਜਿਹੜਾ ਵਾ ਕਿਲਾਬੰਦੀ ਕੀਤੀ ਜਾਏਗੀ।
ਪ੍ਰਤਾਪ ਬਾਜਵੇ ਨੂੰ ਇਹ ਕਹੋ ਬਈ ਤੁਸੀਂ ਹੁਣ ਜੋ ਕਿਲਾਬੰਦੀ ਕਰਦੇ ਹੋ, ਪਹਿਲਾਂ ਹੀ ਲੋਕਾਂ ਦਾ ਕੋਈ ਸਵਾਰ ਦਿੰਦੇ, ਪੰਜ ਸਾਲ ਰਾਜ ਰਿਹਾ ਤੁਹਾਡੇ ਕੋਲ। ਇਹ ਪ੍ਰਤਾਪ ਬਾਜਵੇ ਦੇ ਤਾਂ ਆਪਣੇ ਘਰ ਦੇ ਉੱਤੇ ਇੱਕ ਉੱਪਰ ਇਹਦੇ ਭਰਾ ਨੇ ਬੀਜੇਪੀ ਦਾ ਝੰਡਾ ਲਾਇਆ, ਥੱਲੇ ਪ੍ਰਤਾਪ ਬਾਜਵਾ ਜੀ ਕਾਂਗਰਸ ਦਾ ਲਾਈ ਬੈਠੇ ਆ। ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਇੱਕ ਉਹ ਧੰਦੇ ਵਪਾਰ ਦੇ ਤੌਰ ਦੇ ਉੱਤੇ ਕਰਦੇ ਆ ਇਹ ਲੋਕ ਰਾਜਨੀਤੀ, ਇਹ ਕੋਈ ਸੇਵਾ ਭਾਵਨਾ ਨਾਲ ਥੋੜ੍ਹਾ ਕਰਦੇ ਆ। ਸੋਨੇ ਦਾ ਚਮਚ ਲੈ ਕੇ ਜੰਮੇ ਹੋਏ ਬੰਦੇ ਆ, ਨਾ ਇਹਨਾਂ ਨੂੰ ਗਲੀਆਂ ਦੇ ਨਾਲ ਮਤਲਬ ਆ, ਨਾ ਇਹਨਾਂ ਨੂੰ ਸੜਕਾਂ ਨਾਲ ਮਤਲਬ ਆ। ਇਹ ਤਾਂ ਆਪਸ ਦੇ ਵਿੱਚ ਹੀ ਇੱਕ ਦੂਜੇ ਦੇ ਬਿਸਤਰੇ ਹੁਣ ਗੋਲ ਕਰੂਗੇ ਆ ਮਹੀਨਾ ਡੇਢ ਮਹੀਨਾ। ਪਰ ਇਹ ਨਹੀਂ ਪਤਾ ਐਤਕੀ ਜਨਤਾ ਬਹੁਤ ਸਿਆਣੀ ਹੋ ਚੁੱਕੀ। ਜਿਵੇਂ ਵਿਧਾਨ ਸਭਾ 'ਚ ਬਾਨਵੇਂ ਮੈਂਬਰ ਚੁਣ ਕੇ ਇਹਨਾਂ ਦਾ ਬਿਸਤਰਾ ਗੋਲ ਕੀਤਾ ਸੀਗਾ, ਇੱਦਾਂ ਹੀ ਹੁਣ ਤੇਰਾਂ ਜ਼ੀਰੋ ਕਰਕੇ ਇਹਨਾਂ ਦਾ ਬਿਸਤਰਾ ਗੋਲ ਕਰਕੇ ਇਹਨਾਂ ਨੂੰ ਘਰ ਬਿਠਾਉਣਾ ਵਾ।
ਉਹ ਤੇਰਾਂ ਜ਼ੀਰੋ ਦਾ ਤੁਸੀਂ ਨਾਰਾ ਦਿੱਤਾ, ਦੂਜੇ ਪਾਸੇ ਬੀਜੇਪੀ ਵਾਲੇ ਕਹਿੰਦੇ ਨੇ ਕਿ ਇਸ ਵਾਰ ਚਾਰ ਸੌ ਪਾਰ।
ਚਲੋ ਚਾਰ ਸੌ ਪਾਰ ਤਾਂ ਹੋਵੇ ਨਾ ਹੋਵੇ, ਪਿੱਛੋਂ ਇੱਕ ਬਿੰਦੀ ਲੈ ਜਾਣੀ ਆ। ਔਰ ਚਾਰ ਸੌ ਛੱਡ ਹਜ਼ਾਰ ਪਾਰ ਕਹੀ ਜਾਣ ਉਹ, ਪਰ ਜਿਹੜਾ ਲੁ- ਲੁਧਿਆਣੇ ਲੋਕ ਸਭਾ ਦਾ ਉਹਨਾਂ ਦਾ ਮੈਂਬਰ ਆ, ਜਿਹੜਾ ਇਲੈਕਸ਼ਨ ਲੜ ਰਿਹਾ ਰਵਨੀਤ ਬਿੱਟੂ, ਉਹ ਨਹੀਂ ਕਿਸੇ ਵੀ ਗਿਣਤੀ ਚ ਆਉਂਦਾ।
ਰਵਨੀਤ ਬਿੱਟੂ।
ਇਹ ਮੈਂ ਤੁਹਾਨੂੰ ਅੱਜ ਦੱਸ ਦਵਾਂ।
ਤਾਂ ਤੁਸੀਂ ਭਵਿੱਖਬਾਣੀ ਕਰ ਰਹੇ ਹੋ ਕਿ ਰਵਨੀਤ ਬਿੱਟੂ ਇਲੈਕਸ਼ਨ ਨਹੀਂ ਜਿੱਤੇਗਾ?
ਮੈਂ ਕੀ ਕਹਿਣਾ ਪਿਆ ਵਾਂ, ਲੋਕਾਂ ਨੇ ਇਹ ਮਨ ਬਣਾਇਆ ਹੋਇਆ। ਪਹਿਲਾਂ ਕਾਂਗਰਸੀਆਂ ਨੇ ਉਹਨੂੰ ਦਰਵਾਜ਼ੇ ਬੰਦ ਕਰਤੇ ਸੀ ਉਹਦੇ ਲਈ, ਅੱਜ ਉਹ ਸ਼ਰਾਬ ਦੇ ਵਪਾਰੀਆਂ ਨਾਲ ਬੈਠਾ ਪ੍ਰੈਸ ਕਾਨਫਰੰਸ ਕਰ ਰਿਹਾ ਵਾ। ਕਦੇ ਉਹ ਕਹਿੰਦਾ ਮੈਨੂੰ ਪੱਗ ਰਾਹੁਲ ਗਾਂਧੀ ਨੇ ਬੰਨ੍ਹਣੀ ਸਿਖਾਈ ਆ, ਪੌਣੇ ਪੰਜ ਸਾਲ ਉਹਨੇ ਕਿਸੇ ਦਾ ਫੋਨ ਨਹੀਂ ਚੱਕਿਆ। ਇਸ ਕਰਕੇ ਲੋਕ ਬੱਚੇ ਅੱਜ ਕੱਲ੍ਹ ਸਭ ਕੁਝ ਦੇਖਦੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਮੀਡੀਆ ਚੌਥਾ ਥੰਮ੍ਹ ਆ। ਪਰ ਇਹ ਲੋਕਾਂ ਨੂੰ ਅੱਜ ਲੋਕ ਜਾਣ ਚੁੱਕੇ, ਇਹਨਾਂ ਨੂੰ ਹੁਣ ਕੋਈ ਜਲਦੀ ਨੇੜੇ ਨਹੀਂ ਲਾਉਂਦਾ।
ਤੁਸੀਂ ਕਹਿ ਰਹੇ ਹੋ ਕਿ ਸ਼ਰਾਬ ਦੇ ਵਪਾਰੀਆਂ ਨਾਲ ਮੀਟਿੰਗ ਕਰ ਰਹੇ ਆ, ਪ੍ਰੈਸ ਕਾਨਫਰੰਸ ਕਰ ਰਹੇ ਆ, ਉਹ ਤੁਹਾਡੀ ਇੱਕ ਫੋਟੋ ਵਾਇਰਲ ਕਰ ਰਹੇ ਨੇ, ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੇ ਸ਼ਰਾਬ ਦਾ ਗਹਿਰਾ ਨਾਤਾ ਵਾ।
ਇਹ ਤਾਂ ਹੁਣ ਸਾਰਿਆਂ ਨੂੰ ਇਹ ਪਤਾ, ਜਿਹਦੇ ਨਾਲ ਬੈਠਾ ਕਰਦਾ ਸੀ ਉਹਦੇ ਨਾਲ ਵੱਡਾ ਸ਼ਰਾਬ ਦਾ ਕੋਈ ਠੇਕੇਦਾਰ ਹੀ ਹੈ ਨੀਗਾ। ਨਾਤਾ ਸਾਡੇ ਨਾਲ ਜੋੜਦਾ ਵਾ ਤੇ ਸ਼ਰਾਬ ਦਾ ਠੇਕੇਦਾਰ ਤਾਂ ਆਪਣੇ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ। ਇਹ ਕਿੱਥੇ ਦਾ ਸਾਧ ਆ?
ਤਾਂ ਸੁਖਪਾਲ ਖਹਿਰਾ ਵੀ ਲਗਾਤਾਰ ਭਾਵੇਂ ਬੇਸ਼ੱਕ ਸੰਗਰੂਰ ਤੋਂ ਲੜ ਰਹੇ ਨੇ, ਕਹਿੰਦੇ ਨੇ ਕਿ Bhagwant Mann ਵੱਲੋਂ ਬਿੱਟੂ ਨਾਲ ਯਾਰੀ ਨਿਭਾਉਣ ਦੇ ਚਲਦੇ ਤੁਹਾਨੂੰ ਉਤਾਰਿਆ ਗਿਆ, ਕਹਿੰਦੇ ਹਲਕਾ ਕੈਂਡੀਡੇਟ ਉਤਾਰਤਾ।
ਤਾਂ ਹੀ ਪੰਜਾਬ ਦਾ ਪ੍ਰਧਾਨ ਲਿਆਉਣਾ ਪੈ ਗਿਆ। ਸੁਖਪਾਲ ਖਹਿਰੇ ਨਾਲ ਦਸ ਕਿੱਲੋ ਵਜਨ ਵੀ ਜ਼ਿਆਦਾ ਵਾ, ਜੇ ਭੱਜ ਕੇ ਦੇਖਣਾ ਭੱਜ ਕੇ ਦੇਖ ਲਵੇ, ਜੇ ਘੁਲ ਕੇ ਦੇਖਣਾ ਘੁਲ ਕੇ ਦੇਖ ਲਵੇ। ਮੈਂ ਤਾਂ ਕਿਹਾ ਸੀ ਵੀ ਹਜੇ ਸੀਟ ਖਾਲੀ ਆ, ਹੁਣ ਤਾਂ ਚਲੋ ਗਿੱਦੜਬਾਹੇ ਤੋਂ ਲੱਭ ਗਿਆ ਇਹਨਾਂ ਨੂੰ, ਕਾਫੀ ਦੋ ਤਿੰਨ ਮਹੀਨਿਆਂ ਤੋਂ ਲੱਭ ਰਹੇ ਸੀ ਕੈਂਡੀਡੇਟ ਨੂੰ, ਗਿੱਦੜਬਾਹੇ ਦਾ ਲੱਭ ਗਿਆ ਅੱਜ ਪ੍ਰਧਾਨ, ਤਾਂ ਹੀ ਭੇਜਣਾ ਪੈ ਗਿਆ। ਅੱਜ ਪੱਪੀ ਪਰਾਸ਼ਰ ਦੀ ਕੰਮਾਂ ਨੂੰ ਦੇਖਦੇ ਹੋਏ ਅੱਜ ਸਾਡੇ ਨੌ ਐਮ ਐਲ ਏ ਆ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਲੋਕਾਂ 'ਚ ਆਪਣੇ ਕੰਮਾਂ ਲਈ ਵੋਟ ਮੰਗਦੇ ਆ। ਇਹ ਨਹੀਂ ਕਦੇ ਬਾਬੇ ਨਾਨਕ ਦੇ ਪੰਜੇ ਨਾਲ ਜੋੜ ਦੋ, ਕਦੇ ਕਹਿ ਦੋ ਰਾਹੁਲ ਗਾਂਧੀ ਨੇ ਮੈਨੂੰ ਪੱਗ ਬੰਨ੍ਹਣੀ ਸਿਖਾਈ ਆ, ਉਹ ਕਹਿੰਦਾ ਪੱਗ ਬੰਨਿਆ ਕਰ। ਅੱਜ ਭਾਜਪਾ ਦਾ ਵਿੱਚ ਤੁਰੇ ਫਿਰਦੇ ਆ। ਇਹਨਾਂ ਲੋਕਾਂ ਨੇ ਹਮੇਸ਼ਾ ਬੇਅਦਬੀ ਆ, ਬੇਅਦਬੀ ਆ ਵੀ ਬੇਅਦਬੀ ਹੋਈ ਆ ਦੋਨਾਂ ਵੱਲੋਂ, ਰਾਜੇ ਵੜਿੰਗ ਦੇ ਘਰੋਂ ਤੇ ਆ ਬਿੱਟੂ ਵੱਲੋਂ।
ਵਿਰੋਧੀ ਐਲੀਗੇਸ਼ਨ ਤੁਹਾਡੇ ਤੇ ਵੀ ਲਾ ਰਹੇ ਨੇ, ਕਹਿੰਦੇ ਜਾਤ ਪਾਤ ਦੀ ਰਾਜਨੀਤੀ ਕਰਦੇ ਹੋ, ਲਾਲਜੀਤ ਭੁੱਲਰ ਵੱਲੋਂ ਜਿਹੜੀ ਸਟੇਟਮੈਂਟ ਦਿੱਤੀ ਗਈ ਆ ਆਪਸ ਵਿੱਚ ਵੰਡਣ ਦੀ ਰਾਜਨੀਤੀ ਕੀਤੀ ਹੈ।
ਦੇਖੋ, ਲਾਲਜੀਤ ਭੁੱਲਰ ਦਾ ਜਿਹੜਾ ਹੈਗੀ ਆ ਗੱਲ, ਉਹਨੇ ਉਸੇ ਵੇਲੇ ਹੀ ਜਨਤਾ 'ਚ ਜੇ ਉਹਦੇ ਕੋਲੋਂ ਲਫ਼ਜ਼ਾਂ ਦਾ ਕੋਈ ਹੇਠ ਉੱਤਾ ਹੋ ਗਿਆ, ਉਹਨੇ ਉਸੇ ਵੇਲੇ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਕੇ ਆਪਣੇ ਆਪ ਫੀਲ ਕੀਤਾ। ਇਹ ਨਹੀਂ ਹੈਗਾ ਜੇ ਬੰਦਿਆ ਬੰਦਾ ਵਾ, ਕੋਈ ਲਫ਼ਜ਼ਾਂ ਦੇ ਹੇਰ ਫੇਰ ਹੋ ਜਾਂਦੇ ਆ, ਪਰ ਇਹ ਥੋੜ੍ਹਾ ਵਾ ਵੀ ਤੁਸੀਂ ਸਿੱਖ ਫੈਮਿਲੀ ਦੇ ਘਰ ਜਨਮ ਲਿਆ, ਕਹਿਤਾ ਵੀ ਰਾਹੁਲ ਗਾਂਧੀ ਨੇ ਮੈਨੂੰ ਪੱਗ ਦਿੱਤੀ ਆ। ਇਹ ਉੱਧਰੋਂ ਬਾਬੇ ਨਾਨਕ ਦੇ ਨਾਲ ਆਪਣੇ ਨਿਸ਼ਾਨ ਨੂੰ ਜੋੜ ਦੇਣਾ ਪੰਜੇ ਨੂੰ।
ਤਾਂ ਰਵਨੀਤ ਬਿੱਟੂ ਦੀ ਉਸ ਸਟੇਟਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਸੀ, ਕਹਿੰਦੇ ਸੀਗੇ ਕਿ ਇਹ ਸਾਡੇ ਹੀ ਭੇਜੇ ਹੋਏ ਬੰਦੇ ਨੇ, ਕਦੇ ਵੀ ਅਸੀਂ ਵਾਪਸ ਬੁਲਾ ਲਾਂਗੇ। ਅਸੀਂ ਇਹ ਸਵਾਲ ਦੁਬਾਰਾ ਪੁੱਛਿਆ ਸੀ, ਕਹਿੰਦੇ ਕਿ ਨੇ ਕਿ ਅਗਲੀ ਫਰਵਰੀ ਦੋ ਹਜ਼ਾਰ ਪੱਚੀ ਦੀ ਫਰਵਰੀ ਇਹ ਦੇਖਿਓ, ਕਹਿੰਦੇ ਸਰਕਾਰ ਵੀ ਇਹਨਾਂ ਇਹਨਾਂ ਦੇ ਜ਼ਰੀਏ ਹੀ ਬਣੂਗੀ।
ਉਹ ਤਾਂ ਬਹੁਤ ਭਵਿੱਖਬਾਣੀਆਂ ਕਰਦਾ, ਉਹਦੀ ਆਪਣੀ, ਉਹਨੂੰ ਕਹਾ ਆਪ ਹੀ ਮਜ਼ਬੂਤ ਹੋ ਕੇ ਬੀਜੇਪੀ 'ਚ ਰਹੀ ਹੁਣ, ਇਹਨਾਂ ਨੂੰ ਨਾ ਛੱਡ ਦੀ ਕਿਤੇ ਵੋਟਾਂ ਤੋਂ ਪਹਿਲਾਂ ਪਹਿਲਾਂ, ਕਿਤੇ ਰਾਹੁਲ ਗਾਂਧੀ ਫਿਰ ਕਹਿ ਦੇਵੇ ਵੀ ਆ ਜਾ ਤੇਰੇ ਲਈ ਪੱਗ ਬੰਨੀ ਪਈ ਆ।
ਤਾਂ ਇੱਕ ਲਾਸਟ ਸਵਾਲ ਆ, ਲਗਾਤਾਰ ਪ੍ਰਚਾਰ ਦੇ ਡਟੇ ਹੋਏ ਹੋ, ਆਪਣੇ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਰਾਬਤਾ ਕਾਇਮ ਕਰ ਰਹੇ ਹੋ, ਲੁਧਿਆਣਾ ਦੇ ਵਾਸਤੇ ਕੀ ਮੁੱਦੇ ਲੈ ਕੇ ਲੋਕ ਸਭਾ ਦੇ ਵਿੱਚ ਜਾਣਗੇ ਅਗਰ ਲੋਕ ਤੁਹਾਨੂੰ ਹੱਕ ਫਤਵਾ ਦਿੰਦੇ ਨੇ, ਤੇ ਮਹਿਲਾਵਾਂ ਦੇ ਹਜ਼ਾਰ ਰੁਪਏ ਨੂੰ ਲੈ ਕੇ ਵੀ ਹੁਣ ਜਿਹੜਾ ਵਾ ਲੋਕਾਂ ਨੂੰ ਭਰੋਸਾ ਜਤਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਸਿੱਧੀ ਗੱਲ ਆ, ਅਸੀਂ ਆਪਣੇ ਕੰਮਾਂ ਦੇ ਆਧਾਰ 'ਤੇ ਵੋਟ ਮੰਗਦੇ ਹਾਂ। ਲੋਕ ਜਾਣਦੇ ਆ, ਹਲਕਾ ਸੈਂਟਰ ਦੇ ਲੋਕਾਂ ਨੇ ਜੋ ਮੇਰੇ 'ਤੇ ਭਰੋਸਾ ਰੱਖ ਕੇ ਮੈਨੂੰ ਬਣਾਇਆ ਸੀ, ਮੈਂ ਦੋ ਸਾਲਾਂ 'ਚ ਉਹਨਾਂ ਨੇ ਜੋ ਕੰਮ ਮੇਰਾ ਦੇਖਿਆ, ਅੱਜ ਉੱਥੋਂ ਦੀ ਆਵਾਜ਼ ਐਸੀ ਉੱਠੀ, ਅੱਜ ਨੌ ਹਲਕਿਆਂ ਦੀ ਮੈਨੂੰ ਸੇਵਾ ਮਿਲੀ ਹੈ ਲੋਕ ਸਭਾ ਦੀ। ਔਰ ਮੈਂ ਜਾਂਦਾ ਪਿੰਡਾਂ 'ਚ ਔਰ ਹਰ ਬੰਦਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਕੀਤੇ ਹੋਏ ਕੰਮ ਆ ਜਿਹੜੇ, ਉਹ ਲੋਕੀ ਕਹਿੰਦੇ ਆ ਵੀ ਅੱਜ ਅਸੀਂ ਆਮ ਆਦਮੀ ਪਾਰਟੀ ਨਾਲ ਖੜ੍ਹੇ ਹਾਂ।
ਰਵਨੀਤ ਬਿੱਟੂ ਹੁਣ ਕਾਂਗਰਸੀਆਂ ਤੇ ਹੀ ਵਰਦੇ ਨਜ਼ਰ ਆ ਰਹੇ ਨੇ। ਸੁਖਜਿੰਦਰ ਰੰਧਾਵਾ ਨੂੰ ਕਹਿੰਦੇ ਨੇ ਕਿ ਕਾਂਗਰਸ ਦਾ ਇਹ ਉਹ ਬਕਲੋਲ ਲੀਡਰ ਹੈ ਜਿਹੜਾ ਕਾਂਗਰਸ ਨੂੰ ਖਤਮ ਕਰਨ ਤੇ ਤੁਲਿਆ ਵਾ।
ਦੇਖੋ, ਛੱਡਿਆ ਤਾਂ ਬਿੱਟੂ ਨੇ ਵੀ ਕੁਛ ਨਹੀਂ, ਚਵਾਨੀ ਠਿਆਨੀ ਤਾਂ ਦੋਨੇ ਹੀ ਨੇ।
ਜੇ ਬਿੱਟੂ ਉਹਨੂੰ ਕਹਿੰਦਾ, ਆਪ ਕੀ ਛੱਡ ਕੇ ਗਿਆ ਵਿਚਾਰੇ? ਉਹ ਦਸ ਪੰਦਰਾਂ ਤੇ ਜਾਂਦੇ ਹੋਏ ਕਾਰਪੋਰੇਸ਼ਨ ਨੂੰ ਤਾਲਾ ਲਾ ਕੇ ਉੱਥੇ ਵੀ ਦਸ ਪੰਦਰਾਂ ਦੇ ਵਿਚਾਰਿਆਂ ਦੇ ਪਰਚਾ ਕਰਾ ਗਿਆ ਕਾਂਗਰਸੀਆਂ ਦੇ। ਆਪ ਤਾਂ ਭਾਜਪਾ ਨੂੰ ਕਹਿ ਕੇ ਮਾਫ ਕਰਾ ਲੂਗਾ, ਤੇ ਉਹ ਵਿਚਾਰਿਆਂ ਦਾ ਕੀ ਕਸੂਰ ਆ ਜਿਨ੍ਹਾਂ ਨਾਲ ਤਾਲੇ ਜ਼ਬਰਦਸਤੀ ਖੋਲ੍ਹਦਾ ਸੀਗਾ ਘਰ।
ਤਾਂ ਗੁਟਕਾ ਸਾਹਿਬ ਦੀ ਸਹੁੰ ਨੂੰ ਲੈ ਕੇ ਵੀ ਇੱਕ ਵਾਰ ਦੁਬਾਰਾ ਬਿਆਨ ਸਾਹਮਣੇ ਆਏ ਨੇ, ਕਹਿੰਦੇ ਨੇ ਕਿ ਸੁਖਜਿੰਦਰ ਰੰਧਾਵਾ ਨੇ Captain Amrinder Singh ਕੋਲੋਂ ਇਹ ਸਟੇਟਮੈਂਟ ਦਵਾਈ ਸੀਗੀ, ਸਹੁੰ ਖਵਾਈ ਸੀਗੀ।
ਦੇਖੋ, ਇਹ ਇਹਨਾਂ ਦਾ ਜਿਹੜਾ ਕਾਟੋ ਕਲੇਸ਼ ਆ, ਇਹ ਚੱਲਦਾ ਹੀ ਰਹਿਣਾ। ਇਹ ਹੈਗੇ ਕੁਰਸੀ ਦੇ ਸਮੇਂ ਦੇ, ਜਿਵੇਂ ਬਰਸਾਤ ਪੈਂਦੇ ਡੱਡੂ ਆ ਜਾਂਦੇ ਆ, ਟਰੈਂ ਟਰੈਂ ਕਰਨ ਲੱਗ ਪੈਂਦੇ ਆ। ਜਦੋਂ ਬਰਸਾਤ ਹਟਦੀ ਆ, ਫਿਰ ਖੁੱਡਾਂ 'ਚ ਵੜ ਜਾਂਦੇ ਆ। ਦੋ ਢਾਈ ਮਹੀਨੇ ਇਹਨਾਂ ਨੇ ਇਹੀ ਕੁਛ ਹੀ ਰੱਖਣਾ ਵਾ। ਬਿੱਟੂ ਉਹਨੂੰ ਕਹੂਗਾ, ਸੁਖਵਿੰਦਰ ਰੰਧਾਵਾ ਉਹਨੂੰ ਕਹੂਗਾ, ਰਾਜਾ ਵੜਿੰਗ ਉਹਨੂੰ ਕਹੂਗਾ। ਇਹਨਾਂ ਨੇ ਲੋਕਾਂ ਦੀ ਸੇਵਾ ਥੋੜ੍ਹਾ ਕਰਨ ਆਇਆ, ਇਹ ਤਾਂ ਆਪਸ ਦੇ ਵਿੱਚ ਕਾਟੋ ਕਲੇਸ਼ ਕਰਨ ਆਏ ਆ।
ਤਾਂ ਲੱਗਦਾ ਕਿ ਕਾਂਗਰਸ ਦਾ ਆਪਸੀ ਕਾਟੋ ਕਲੇਸ਼ ਆਮ ਆਦਮੀ ਪਾਰਟੀ ਨੂੰ ਫਾਇਦਾ ਦਵਾ ਸਕਦਾ? ਲੋਕਾਂ 'ਚ ਵਿਚਰ ਰਹੇ ਹੋ, ਕੀ ਸਥਿਤੀ ਬਣਦੀ ਜਾ ਰਹੀ ਹੈ, ਕਿਉਂਕਿ ਉਮੀਦਵਾਰ ਜਿਹੜੇ ਨੇ ਕਲੀਅਰ ਹੋ ਚੁੱਕੇ ਨੇ?
ਦੇਖੋ, ਇਹਨਾਂ ਦੇ ਫਾਇਦੇ ਨੁਕਸਾਨ ਨਾਲ ਸਾਨੂੰ ਕੋਈ ਮਤਲਬ ਨਹੀਂ। ਅਸੀਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਅਸੀਂ ਜਨਤਾ 'ਚ ਰਹੇ ਹਾਂ ਦੋ ਤਿੰਨ ਸਾਲ, ਉਹਦੇ ਆਧਾਰ ਦੇ ਉੱਤੇ ਆਪਣੀ ਹਾਜ਼ਰੀ ਜਨਤਾ ਦੇ ਵਿੱਚ ਲਾਈ ਆ। ਜਨਤਾ ਉਸ ਕੰਮ ਦੇ ਕਰੂਗੀ। ਅਸੀਂ ਇਹਨਾਂ ਦੇ ਕਹੇ ਤੇ ਇਹਨਾਂ ਦੇ ਕਾਟੋ ਕਲੇਸ਼ ਦੇ ਵਿੱਚੋਂ ਕਿਉਂ ਫਾਇਦਾ ਲੈਣਾ ਵਾ? ਇਹਨਾਂ ਨੂੰ ਇਹਨਾਂ ਨੂੰ ਲੋਕ ਹੁਣ ਦੁਤਕਾਰ ਚੁੱਕੇ, ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜਤੇ ਆ। ਦੇਖਿਓ ਹੁਣ ਤੇਰਾਂ ਜ਼ੀਰੋ ਦਾ ਜਦੋਂ ਰਿਜ਼ਲਟ ਆਉਣਾ, ਜਦੋਂ ਆਊਗਾ ਤੇਰਾਂ ਜ਼ੀਰੋ ਦਾ ਰਿਜ਼ਲਟ, Bhagwant Mann ਹੋਊਗਾ ਹੀਰੋ, ਕੇਂਦਰ ਸਰਕਾਰ ਹੋਊਗੀ ਜ਼ੀਰੋ।
ਤਾਂ ਗਰੰਟੀਆਂ ਪੂਰੀਆਂ ਹੋਣਗੀਆਂ? ਮਹਿਲਾਵਾਂ ਦੀ ਗਰੰਟੀ ਨੂੰ ਲੈ ਕੇ ਫਿਰ ਇੱਕ ਵਾਰ ਵਿਚਰ ਰਹੇ ਹੋ ਲੋਕਾਂ 'ਚ।
ਆ ਬਿਲਕੁਲ, ਗਰੰਟੀਆਂ ਗਰੰਟੀਆਂ ਤਾਂ ਸਾਡੇ ਤੋਂ ਲੈ ਕੇ ਹੁਣ ਭਾਜਪਾ ਪ੍ਰਚਾਰ ਕਰ ਰਹੀ ਹੈ ਸਾਡੇ ਵਾਲੀਆਂ ਗਰੰਟੀਆਂ ਚੱਕ ਕੇ। ਇਹ ਗਰੰਟੀਆਂ ਸਾਡੀਆਂ ਹੀ ਨੇ, ਸਾਡੇ ਸੁਪਰੀਮੋ Arvind kejriwal, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਹ ਉਹਨਾਂ ਦੀਆਂ ਗਰੰਟੀਆਂ ਜਿਹੜੀਆਂ ਭਾਜਪਾ ਲਈ ਫਿਰਦੀ ਅੱਜ ਗਰੰਟੀਆਂ।
ਲੋਕਾਂ ਨੂੰ ਕੋਈ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਵੋਟ ਪਾਓ, ਆਪਣੀ ਵੋਟ ਦਾ ਮਤ ਦਾ ਦਾਨ ਕਰੋ, ਔਰ ਜਿਹੜਾ ਬੰਦਾ ਤੁਹਾਡੇ ਵਿੱਚ ਵਿਚਰਦਾ ਜਾਂ ਤੁਹਾਡਾ ਕੰਮ ਕਰਦਾ ਵਾ, ਉਹਨੂੰ ਵੋਟ ਪਾਓ ਦੇਖ ਕੇ।
ਤਾਂ ਦੋ ਹਜ਼ਾਰ ਬਾਈ ਵਿੱਚ ਤੁਸੀਂ ਕਿਹਾ ਸੀ ਕਿ ਕੰਮਾਂ ਦੇ ਅਗਲੀ ਵਾਰ ਆਵਾਂਗੇ, ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਤਾਂ ਦੋ ਹਜ਼ਾਰ ਬਾਈ ਤੋਂ ਹੁਣ ਚੌਵੀ ਵਿੱਚ ਵੋਟ ਮੰਗ ਰਹੇ ਹੋ, ਕੰਮਾਂ ਦੇ ਆਧਾਰ ਤੇ ਵੋਟ ਮੰਗੂਗੇ ਜਾਂ ਜਿਹੜਾ ਵਾ ਕੋਈ ਹੋਰ ਮੁੱਦਿਆਂ ਤੇ ਵੋਟ ਮੰਗੂਗੇ?
ਦੇਖੋ, ਕੰਮ ਤੋਂ ਬਿਨਾਂ ਲੋਕਾਂ ਨੇ ਕਾਹਦੇ ਲਈ ਚੁਣ ਚੁਣਨਾ ਹੁੰਦਾ ਵਾ? ਹੋਰ ਮੁੱਦੇ ਕੀ ਹੁੰਦੇ ਆ? ਕੰਮ ਕਰੋ, ਜਨਤਾ ਨੇ ਤੁਹਾਨੂੰ ਉੱਥੇ ਫਤਵਾ ਦੇ ਕੇ ਵੋਟਾਂ ਪਾ ਕੇ ਜਿਤਾਇਆ ਵਾ। ਤੁਸੀਂ ਪੌਣੇ ਪੰਜ ਪੰਜ ਸਾਲ ਨਾ ਜਨਤਾ ਦਾ ਟੈਲੀਫੋਨ ਚੱਕੋ, ਨਾ ਜਨਤਾ ਦੇ ਵਿੱਚ ਆਵੋ, ਤੇ ਫਿਰ ਢਾਈ ਮਹੀਨੇ ਦੇ ਵਿੱਚ ਆ ਕੇ ਫਿਰ ਹੱਥ ਜੋੜ ਕੇ ਕਹੋ ਸਾਨੂੰ ਵੋਟ ਪਾ ਦਿਓ। ਕੰਮ ਦੇ ਆਧਾਰ ਤੇ ਵੋਟ ਮੰਗੋ। ਦਸ ਸਾਲ ਐਮ ਪੀ ਰਹੇ ਆ, ਬਿੱਟੂ ਜੀ ਨੂੰ ਕਹੋ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗੇ।
ਕਿਉਂ ਨਹੀਂ ਕੰਮ ਦੇ ਆਧਾਰ ਤੇ ਵੋਟ ਮੰਗਦਾ? ਕੰਮ ਦੇ ਕੰਮ ਕਰਕੇ ਦਿਖਾਉਣਾ ਪੈਂਦਾ, ਧੁੱਪੇ ਸੜਨਾ ਪੈਂਦਾ, ਪਾਣੀ ਗੰਦੇ 'ਚ ਖੜਨਾ ਪੈਂਦਾ, ਲੋਕਾਂ ਦੇ ਨਾਲ ਲੋਕਾਂ ਦੇ ਦੁੱਖਾਂ ਨੂੰ ਕੱਟਣਾ ਪੈਂਦਾ, ਤਾਂ ਲੋਕ ਵੋਟ ਪਾਉਂਦੇ ਆ।
ਜੀ ਬਿਲਕੁਲ, ਐ ਸੀਗੇ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਵੱਡੇ ਬਿਆਨ ਦਿੰਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਇਸ ਵਾਰ ਪੰਜਾਬ ਵਿੱਚ ਹੋਏਗਾ ਤੇਰਾਂ ਜ਼ੀਰੋ ਤੇ Bhagwant Mann ਲੋਕ ਸਭਾ ਵਿੱਚ ਬਣੇਗਾ ਹੀਰੋ। ਤੇ ਦੂਜੇ ਪਾਸੇ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਬੋਲਦੇ ਨਜ਼ਰ ਆਉਂਦੇ ਨੇ। ਕਹਿੰਦੇ ਨੇ ਕਿ ਕੰਮਾਂ ਦੇ ਆਧਾਰ ਤੇ ਪਹਿਲਾਂ ਵੀ ਵੋਟ ਮੰਗੀ ਸੀ ਤੇ ਹੁਣ ਵੀ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ। ਜੇ ਕੰਮ ਲੋਕਾਂ ਨੂੰ ਪਸੰਦ ਆਉਂਦੇ ਆ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਜ਼ਰੂਰ ਪਾਉਣ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.